ਦੱਸ ਦਈਏ ਕਿ ਪਲੇਨ ਦੇ ਵਿੱਚ, ਐਰੋਪਲੇਨ ਦੇ ਵਿੱਚ ਕਿੰਨੀਆਂ ਸਵਾਰੀਆਂ, ਕਿੰਨੇ ਯਾਤਰੀ ਹੁੰਦੇ ਨੇ। ਗੱਲ ਕਰੀਏ ਤਾਂ ਤੁਹਾਨੂੰ ਅੱਜ ਯਾਤਰੀ ਵਿਖਾ ਦਈਏ ਕਿ ਕਿੰਨੇ ਯਾਤਰੀ, ਪਹਿਲੀ ਵਾਰ, ਪਹਿਲੀ ਵਾਰ ਤੁਹਾਨੂੰ ਇਹ ਦ੍ਰਿਸ਼ ਵਿਖਾ ਰਹੇ ਹਾਂ ਕਿ ਐਰੋਪਲੇਨ ਦੇ ਅੰਦਰ, ਜਹਾਜ਼ ਦੇ ਅੰਦਰ ਕਿੰਨੇ ਯਾਤਰੀ ਹੁੰਦੇ ਨੇ। ਉਹਨਾਂ ਯਾਤਰੀਆਂ ਦੀਆਂ ਤਸਵੀਰਾਂ ਵਿਖਾਉਂਦੇ ਆ ਔਰ ਕੀ ਕੀ ਪ੍ਰਬੰਧ ਰਹਿੰਦੇ ਨੇ ਯਾਤਰੀਆਂ ਦੇ, ਕਿ ਕਿੰਨੇ ਯਾਤਰੀ ਜਿਹੜੇ ਆ, ਕਿਵੇਂ ਦਾ ਖਾਣ ਪਾਣ ਮਿਲਦਾ ਹੈ। ਔਰ ਜਹਾਜ਼ ਦੇ ਅੰਦਰ ਦੀਆਂ ਤਸਵੀਰਾਂ, ਅੰਦਰ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਕਿ ਐਰੋਪਲੇਨ ਦੇ ਅੰਦਰ ਕਿੰਨੇ ਯਾਤਰੀ ਰਹਿੰਦੇ ਨੇ ਔਰ ਕੀ ਕੀ ਖਾਣ ਪੀਣ ਨੂੰ ਮਿਲਦਾ ਹੈ ਔਰ ਕੀ ਕੀ ਸੁਵਿਧਾਵਾਂ ਮਿਲਦੀਆਂ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਐਰੋਪਲੇਨ ਦੀ ਤਸਵੀਰ ਵਿਖਾਈ ਜਾਵੇ ਔਰ ਇਸ ਤਰਫ ਦੁਬਾਰਾ ਇਸ ਤਰਫ ਕੀਤਾ ਜਾਵੇ। ਇੱਥੇ ਮੈਨੇਜਮੈਂਟ ਸਟਾਫ ਵੀ ਹੈ, ਹੋਰ ਵੀ ਇੱਥੇ ਜੋ ਵੀ ਜਿੱਥੋਂ ਤੱਕ ਕਿ ਖਾਣਾ ਤੱਕ ਜੋ ਪ੍ਰੋਵਾਈਡ ਕੀਤਾ ਜਾਂਦਾ ਹੈ, ਜੋ ਕੁਕਿੰਗ ਮੇਕਰ ਹੁੰਦੇ ਆ, ਉਹਨਾਂ ਦਾ ਵੀ ਇੱਥੇ ਤੁਹਾਨੂੰ ਦੱਸਦੇ ਆ ਕਿ ਪੂਰਾ ਇੰਤਜ਼ਾਮ ਜਹਾਜ਼ ਦੇ ਵਿੱਚ ਹੁੰਦਾ ਹੈ। ਔਰ ਗੱਲ ਕਰੀਏ ਤਾਂ, ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕਿੰਨੇ ਕੁ ਯਾਤਰੀ ਜਿਹੜੇ ਆ ਇੱਕ ਦਿਨ ਦੇ ਵਿੱਚ ਇੱਕ ਸਫ਼ਰ 'ਚ ਬੈਠਦੇ ਆ ਜੀ?
सर, इसमें एक टाइम 100 सीटिंग है, 100 लोग एक टाइम, लेकिन जो पूरे डेज में कम से कम 1200 लोग यहाँ पे विजिट करते हैं।
ਅੱਛਾ, 1200 ਲੋਕ ਜਿਹੜੇ ਆ ਡੇਲੀ ਜਿਹੜੇ ਆ ਉਹ ਤੇ ਹੁਣ ਜੇ ਗੱਲ ਕਰੀਏ ਤਾਂ ਖਾਣਾ ਜਿਹੜਾ ਉਹ ਕਿਹੜਾ ਕਿਹੜਾ ਪ੍ਰੋਵਾਈਡ ਕੀਤਾ ਜਾਂਦਾ?
विजिट करते हैं। ये मल्टी कुजिन रेस्टोरेंट है सर, इसमें इंडियन, चाइनीज़, कॉन्टिनेंटल, थाई, कुछ चीज़ें हमारी जापानीज़ की भी है और साथ में हमारी अपनी बेकरी है।
ਅੱਛਾ, ਆਪਣੀ ਬੇਕਰੀ ਵੀ ਜਿਹੜੀ ਆ ਉਹ ਸਾਥ ਹੈ। ਔਰ ਸ਼ਾਮ ਤੱਕ ਕਿੰਨੇ ਸਮੇਂ ਤੱਕ ਦਾ ਸਮਾਂ ਰਹਿੰਦਾ, ਰਾਤ ਨੂੰ ਜਦੋਂ ਤੁਸੀਂ ਇਸ ਨੂੰ ਕਲੋਜ਼ ਕਰਦੇ ਹੋ ਜਾਂ ਸ਼ਾਮ ਦਾ ਕਿੰਨਾ ਟਾਈਮ?
हमारे पास सर तीन आउटलेट है, एक है वीआईपी लॉन्ज, एक है कैफ़े और तीसरा है हमारा एरोप्लेन। जो एरोप्लेन है ये 11 बजे ओपन होता है और रात के 11:30 बजे तक लास्ट ऑर्डर होता है। जो वीआईपी लॉन्ज है ये 7 बजे ओपन होता है, यहाँ ब्रेकफास्ट चलता है। जो कैफ़े है ये भी 7 बजे ओपन हो जाता है, इसमें भी हमारा ब्रेकफास्ट चलता है।
ਔਰ ਜਗ੍ਹਾ ਜਿਹੜੀ ਹੈ, ਜਗ੍ਹਾ ਡਿਸਪਲੇ ਕਰ ਸਕਦੇ ਹਾਂ ਆਪਾਂ ਕਿ ਜਗ੍ਹਾ ਕਿਹੜੀ ਹੈ, ਪਲੇਸ ਕਿਹੜੀ ਪੈਂਦੀ ਹੈ?
ये जंडियाला गुरु के नाम से यहाँ पे जो है पिंड है, जहाँ पे ये बनाया गया है। साथ में इसके नियर बाई हवेली भी है, क्योंकि जो हवेली है वो काफ़ी टाइम पहले हमारे से पहले आ चुका था, तो नियर बाई हवेली और जंडियाला गुरु जगह का नाम है।
ਦੱਸ ਦਈਏ ਕਿ ਜੰਡਿਆਲਾ ਗੁਰੂ ਤੋਂ ਇਹ ਪਲੇਨ ਚੱਲਦਾ ਹੈ ਔਰ ਇਹ ਜੰਡਿਆਲਾ ਗੁਰੂ ਦੇ ਵਿੱਚ ਲੋਕ ਜਦੋਂ ਆ ਕੇ ਇਸ ਪਲੇਨ ਦੇ ਵਿੱਚ ਬੈਠਦੇ ਨੇ ਤਾਂ ਇੱਥੇ ਖਾਣਾ ਜੋ ਮਿਲਦਾ ਹੈ, ਜੋ ਚਾਹ ਪਾਣੀ, ਜੋ ਬ੍ਰੇਕਫਾਸਟ, ਜੋ ਲੰਚ ਵਗੈਰਾ ਮਿਲਦਾ, ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਔਰ ਗੱਲ ਕਰੀਏ ਤਾਂ ਇਹ ਉਹ ਜਗ੍ਹਾ ਹੈ, ਇਹ ਜੰਡਿਆਲਾ ਗੁਰੂ ਅੰਮ੍ਰਿਤਸਰ ਤੋਂ ਜਲੰਧਰ ਰੋਡ ਦੇ ਉੱਤੇ ਹੈ। ਔਰ ਇਸ ਜੰਡਿਆਲਾ ਗੁਰੂ ਦੇ ਵਿੱਚ ਪਹਿਲੀ ਵਾਰ ਕਿਸੇ ਨੇ ਇੱਕ ਬਹੁਤ ਵਧੀਆ ਕਦਮ ਚੁੱਕਿਆ ਔਰ ਉਹਨਾਂ ਲੋਕਾਂ ਵਾਸਤੇ ਹੈ, ਉਹਨਾਂ ਪੰਜਾਬ ਦੇ ਖੂਬਸੂਰਤ ਬੱਚਿਆਂ ਵਾਸਤੇ ਹੈ, ਜਿਹੜੇ ਬੱਚੇ ਇੱਥੇ ਆ ਕੇ ਆਪਣਾ ਮਨੋਰੰਜਨ ਦਾ ਪਲ ਜਿਹੜਾ ਉਹ ਬਤੀਤ ਕਰਦੇ ਆ। ਬਹੁਤ ਸਾਰੇ ਪਰਿਵਾਰ ਇੱਥੇ ਆਉਂਦੇ ਆ, ਕੁਝ ਐਨਆਰਆਈ ਲੋਕ ਵੀ ਆਉਂਦੇ ਨੇ, ਕੁਝ ਇੱਧਰ ਦੇ ਰਹਿਣ ਵਾਲੇ ਵਸਨੀਕ ਵੀ ਆਉਂਦੇ ਨੇ। ਔਰ ਗੱਲ ਕਰੀਏ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਅੰਦਰ ਦੀਆਂ ਤਸਵੀਰਾਂ, ਅੰਦਰ ਦੀਆਂ ਤਸਵੀਰਾਂ ਵੀ ਇੱਕ ਵਾਰ ਜਿਹੜੀਆਂ ਉਹ ਵਿਖਾਈਆਂ ਜਾਣ। ਵੇਖ ਸਕਦੇ ਹੋ ਕਿਵੇਂ ਐਰੋਪਲੇਨ ਦੇ ਅੰਦਰ ਕਿੰਨੇ ਯਾਤਰੀ ਬੈਠੇ ਹੋਏ ਨੇ ਔਰ ਕਿਵੇਂ ਜਿਹਾ ਖਾਣਾ ਜੋ ਹੈ ਉਹ ਪ੍ਰੋਵਾਈਡ ਕੀਤਾ ਜਾ ਰਿਹਾ। ਵੇਖ ਸਕਦੇ ਹੋ ਕਿ ਕਿਵੇਂ ਫੈਸਿਲਿਟੀਆਂ ਮਿਲ ਰਹੀਆਂ ਨੇ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਹ ਐਰੋਪਲੇਨ ਦੇ ਅੰਦਰ ਦੀਆਂ। ਹੋਰ ਗੱਲ ਕਰੀਏ ਤਾਂ ਬਹੁਤ ਸਾਰੇ ਐਰੋਪਲੇਨ ਤੁਸੀਂ ਵੇਖੇ ਹੋਵੋਗੇ, ਪਹਿਲੀ ਵਾਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੇਖ ਰਹੇ ਹੋ ਅੰਦਰ ਦੀਆਂ ਤਸਵੀਰਾਂ ਕਿ ਐਰੋਪਲੇਨ ਦੇ ਅੰਦਰ ਕਿੰਨੇ ਯਾਤਰੀ ਹੁੰਦੇ ਨੇ ਔਰ ਕਿਵੇਂ ਜਿਹਾ ਖਾਣਾ ਜਿਹੜਾ ਉਹ ਮਿਲਦਾ ਹੈ ਔਰ ਕਿੰਨੇ ਯਾਤਰੀ ਦਿਨ ਦੇ ਵਿੱਚ ਇਸ ਦੇ ਵਿੱਚ ਬੈਠਦੇ ਨੇ। ਦੱਸ ਦਈਏ ਕਿ ਇੱਕ ਰੈਸਟੋਰੈਂਟ ਹੈ, ਇੱਕ ਹੋਟਲ ਹੈ। ਏਅਰ ਇੰਡੀਆ ਨਾਮ ਦਾ ਇੱਕ ਐਰੋਪਲੇਨ ਇਹਨਾਂ ਨੇ ਇੱਥੇ ਖੜਾ ਕੀਤਾ ਹੈ, ਜਿਸ ਦੇ ਵਿੱਚ ਤਿੰਨ ਤਰ੍ਹਾਂ ਦਾ ਜੋ ਖਾਣਾ ਵਾ, ਟਾਈਮ ਹੈ, ਇੱਕ ਅਲੱਗ-ਅਲੱਗ ਤਰ੍ਹਾਂ ਦੇ ਇਹਨਾਂ ਨੇ ਬੈਂਚਸ ਬਣਾਏ ਨੇ। ਇੱਕ ਐਰੋਪਲੇਨ ਦੇ ਅੰਦਰ ਹੈ, ਇੱਕ ਦੋ ਅੰਦਰ ਸਿਟਿੰਗ ਕੀਤੀਆਂ ਨੇ, ਹਰ ਇੱਕ ਨੂੰ ਅਲੱਗ-ਅਲੱਗ ਕੀਤਾ ਹੈ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ, ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਇੱਥੇ ਯਾਤਰੀ ਆ ਕੇ ਰੁਕਦੇ ਨੇ ਔਰ ਇਸ ਐਰੋਪਲੇਨ ਦੇ ਵਿੱਚ ਬੈਠਦੇ ਨੇ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਐਰੋਪਲੇਨ ਹੈ, ਇਹ ਵੇਖ ਸਕਦੇ ਹੋ ਕਿੰਨਾ ਵੱਡਾ ਐਰੋਪਲੇਨ ਹੁੰਦਾ ਹੈ। ਔਰ ਅੰਮ੍ਰਿਤਸਰ ਦੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਤੁਹਾਨੂੰ ਲੱਗ ਰਿਹਾ ਕਿ ਇਸ ਹਵਾਈ ਅੱਡੇ ਦੇ ਉੱਤੇ ਅਸੀਂ ਖੜੇ ਹਾਂ। ਇਹ ਹਵਾਈ ਅੱਡਾ ਨਹੀਂ ਹੈ, ਇਹ ਐਰੋਪਲੇਨ ਹੈ ਜੋ ਇੱਕ ਰੈਸਟੋਰੈਂਟ ਟਾਈਪ ਹੈ ਔਰ ਜੰਡਿਆਲਾ ਗੁਰੂ ਕਾ ਇਸ ਦੇ ਵਿੱਚ ਖੜਾ ਹੈ। ਔਰ ਅਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਲਈ ਕਵਾਂਗੇ, ਜਿਸ ਦੇ ਬੱਚਿਆਂ ਨੇ ਇੱਕ ਵਾਰ ਇਹ ਮਨੋਰੰਜਨ ਦਾ ਟ੍ਰਿਪ ਵੇਖਣਾ ਹੈ, ਉਹ ਜ਼ਰੂਰ ਇੱਥੇ ਆਉਣ, ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਦੱਸਣ ਕਿ ਕਾਰੋਬਾਰ ਦੀ ਕਮੀ ਨਹੀਂ ਹੈ ਪੰਜਾਬ ਦੇ ਵਿੱਚ, ਕਾਰੋਬਾਰ ਦੀ ਕਮੀ ਨਹੀਂ ਹੈ। ਕੋਈ ਵੀ ਕਾਰੋਬਾਰ ਜਿਹੜਾ ਜੇ ਬੰਦਾ ਕਰਨਾ ਚਾਹਵੇ ਤਾਂ ਕਰ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਯੂਰਪ ਦੇਸ਼ਾਂ ਵਿੱਚ ਜਾ ਕੇ, ਚੰਗੇ ਦੇਸ਼ਾਂ 'ਚ ਹੀ ਜਾ ਕੇ ਹੋਵੇਗਾ। ਇੱਥੇ ਵੀ ਕਰਨਾ ਹੋਵੇ ਤਾਂ ਬਹੁਤ ਜ਼ਿਆਦਾ ਕਾਰੋਬਾਰ ਕਰ ਸਕਦਾ ਹੈ। ਇਹ ਇੱਕ ਕਾਰੋਬਾਰ ਦੀਆਂ ਨਿਸ਼ਾਨੀਆਂ ਨੇ। ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਪੂਰੇ ਹਿੰਮਤ ਦੇ ਨਾਲ ਇਸ ਕਾਰੋਬਾਰ ਨੂੰ ਚਲਾਇਆ ਔਰ ਪੰਜਾਬ ਦੇ ਵਿੱਚ ਇੱਕ ਮਨੋਰੰਜਨ ਦਾ ਕਿਲ੍ਹਾ ਜੋ ਆ ਉਹ ਖੜਾ ਕੀਤਾ ਹੈ। ਔਰ ਵੇਖ ਸਕਦੇ ਹੋ ਏਅਰ ਇੰਡੀਆ ਦਾ ਜੋ ਏਅਰਕ੍ਰਾਫਟ ਜਹਾਜ਼ ਜੋ ਹੈ ਇਹ ਖੜਾ ਕੀਤਾ ਹੈ ਔਰ ਇਸ ਦੇ ਵਿੱਚ ਇੱਕ ਰੈਸਟੋਰੈਂਟ ਹੈ। ਰੈਸਟੋਰੈਂਟ ਜੋ ਆ ਨਾਈਟ 11 ਵਜੇ ਤੱਕ ਚੱਲਦਾ ਹੈ, ਜੋ ਸਵੇਰ 11 ਵਜੇ ਤੋਂ ਓਪਨ ਹੁੰਦਾ ਹੈ ਔਰ ਰਾਤ 11 ਵਜੇ ਤੱਕ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
हम आपके लिए एक सेगमेंट रिकॉर्ड कर देते हैं, आपके चैनल का नाम बोल के कि फॉलो करो इस channel.
Thank you.
ਚਲੋ। RIGHT News ASiA, follow Right News ASiA, ठीक है? One, two, three.
Follow Right News ASiA. Thank you.
Welcome, welcome.